ਕੀ ਤੁਸੀਂ ਕਦੇ ਸੋਚਿਆ ਕਿ ਤੁਸੀਂ ਆਪਦੀ ਕਦਰ ਕਿੰਨੀ ਕੁ ਕਰਦੇ ਹੋ? ਆਪਾਂ ਲੋਕਾਂ ਨੂੰ ਖੁਸ਼ ਕਰਨ ਵਿੱਚ ਲੱਗੇ ਰਹਿੰਦੇ ਹਾਂ, ਪਰ ਆਪਦੇ ਆਪ ਨੂੰ ਭੁੱਲ ਜਾਂਦੇ ਹਾਂ। ਪਰ ਲੋਕ ਫਿਰ ਵੀ ਖੁਸ਼ ਨਹੀਂ ਹੁੰਦੇ ਤੇ ਆਪਾਂ ਆਪਣੀ ਕਦਰ ਗਵਾ ਲੈਂਦੇ ਹਾਂ। ਸੋਚੋ, ਜੇ ਤੁਸੀਂ ਆਪਦੀ ਕਦਰ ਨਹੀਂ ਕਰੋਗੇ ਤਾਂ ਕੋਈ ਤੁਹਾਡੀ ਵੈਲਿਊ ਕਿਉਂ ਜਾਣੂਗਾ ਤੇ ਤੁਸੀਂ ਆਪਦੇ ਆਪ ਨੂੰ ਛੋਟਾ ਮਹਿਸੂਸ ਕਰੋਗੇ। ਅੱਜ ਮੈਂ ਤੁਹਾਨੂੰ ਅੱਠ ਤਰੀਕੇ ਦੱਸੂੰਗੀ ਜਿਨ੍ਹਾਂ ਨਾਲ ਤੁਸੀਂ ਸਿੱਖੋਗੇ ਕਿ ਤੁਸੀਂ ਆਪਦੀ ਵੈਲਿਊ ਜਾਂ ਕਦਰ ਕਿਵੇਂ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਜੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਨੰਬਰ ਇੱਕ, ਆਪਦੇ ਆਪ ਨੂੰ ਸਮਝੋ। ਅਕਸਰ ਆਪਾਂ ਹੋਰਾਂ ਨੂੰ ਖੁਸ਼ ਕਰਨ ਦੇ ਵਿੱਚ ਇੰਨੇ ਜ਼ਿਆਦਾ ਬਿਜ਼ੀ ਹੋ ਜਾਂਦੇ ਕਿ ਆਪਦੀ ਕੀਮਤ ਭੁੱਲ ਜਾਂਦੇ ਹਾਂ। ਸੋਚੋ, ਜੇ ਤੁਸੀਂ ਆਪਦੇ ਆਪ ਨੂੰ ਨਹੀਂ ਜਾਣੋਗੇ ਤਾਂ ਤੁਸੀਂ ਆਪਦੇ ਡਿਸੀਜਨ, ਆਪਦੇ ਰਿਸ਼ਤੇ ਤੇ ਆਪਦੀ ਲਾਈਫ ਨੂੰ ਕਿਵੇਂ ਬਿਹਤਰ ਬਣਾਓਗੇ? ਆਪਦੇ ਆਪ ਨੂੰ ਜਾਣਨ ਦਾ ਮਤਲਬ ਹੈ ਕੀ ਗੱਲਾਂ ਤੁਹਾਨੂੰ ਖੁਸ਼ ਕਰਦੀਆਂ, ਕਿਹੜੀਆਂ ਗੱਲਾਂ ਤੁਹਾਨੂੰ ਤਣਾਅ ਵਿੱਚ ਪਾ ਦਿੰਦੀਆਂ, ਕੀ ਤੁਹਾਡੇ ਅੰਦਰ ਕਮੀਆਂ ਤੇ ਕੀ ਤੁਹਾਡੇ ਅੰਦਰ ਖੂਬੀਆਂ। ਜਿਵੇਂ ਰਾਹੁਲ ਦੀ ਕਹਾਣੀ, ਉਹ ਹਰ ਕਿਸੇ ਨੂੰ ਖੁਸ਼ ਕਰਨ ਵਿੱਚ ਲੱਗਿਆ ਰਹਿੰਦਾ ਸੀ। ਇੱਕ ਦਿਨ ਉਹਨੂੰ ਸਮਝ ਆਇਆ, ਮੈਂ ਹੋਰਾਂ ਨੂੰ ਖੁਸ਼ ਕਰਨ ਵਿੱਚ ਲੱਗਿਆ ਰਹਿੰਦਾ, ਪਰ ਮੈਂ ਖੁਦ ਕੀ ਚਾਹੁੰਦਾ ਹੈ? ਇਸ ਇੱਕ ਸਵਾਲ ਨੇ ਉਹਦੀ ਜ਼ਿੰਦਗੀ ਬਦਲ ਦਿੱਤੀ ਤੇ ਉਹ ਆਪਦੇ ਆਪ ਦੀ ਕਦਰ ਕਰਨ ਲੱਗ ਪਿਆ। ਹਰ ਰੋਜ਼ ਪੰਜ ਦਸ ਮਿੰਟ ਆਪਦੇ ਆਪ ਲਈ ਕੱਢੋ, ਸੋਚੋ ਮੈਨੂੰ ਕੀ ਪਸੰਦ ਹੈ, ਮੇਰੇ ਲਈ ਕੀ ਸਹੀ ਹੈ। ਇਹ ਛੋਟਾ ਜਿਹਾ ਕਦਮ ਤੁਹਾਨੂੰ ਆਪਦੇ ਆਪ ਨੂੰ ਸਮਝਣ ਤੇ ਆਪਦੀ ਵੈਲਿਊ ਕਰਾਉਣ ਵਿੱਚ ਮਦਦ ਕਰੂਗਾ। ਨੰਬਰ ਦੋ, ਆਪਣੀਆਂ ਹੱਦਾਂ ਬਣਾਓ। ਸੱਚ ਇਹ ਹੈ ਕਿ ਜਿਹੜੇ ਲੋਕ ਆਪਣੀਆਂ ਹੱਦਾਂ ਨਹੀਂ ਬਣਾਉਂਦੇ, ਉਹਨਾਂ ਦਾ ਸਮਾਂ, ਭਾਵਨਾਵਾਂ ਤੇ ਐਨਰਜੀ ਦਾ ਸਭ ਤੋਂ ਜ਼ਿਆਦਾ ਫਾਇਦਾ ਚੁੱਕਿਆ ਜਾਂਦਾ ਹੈ। ਹੱਦਾਂ ਬਣਾਉਣ ਦਾ ਮਤਲਬ ਦੂਜੇ ਨੂੰ ਇਹ ਦੱਸਣਾ ਹੈ ਕਿ ਤੁਹਾਡੀ ਲਾਈਫ ਵਿੱਚ ਕਿਹੜੀਆਂ ਗੱਲਾਂ ਚੱਲਣਗੀਆਂ, ਕਿਹੜੀਆਂ ਨਹੀਂ। ਜੇ ਤੁਸੀਂ ਹਰ ਵਾਰ ਹਾਂ ਕਹਿੰਦੇ ਹੋ ਤਾਂ ਲੋਕ ਤੁਹਾਨੂੰ ਸੀਰੀਅਸ ਲੈਣਾ ਛੱਡ ਦਿੰਦੇ ਆ। ਰਿਸਪੈਕਟ ਉੱਥੇ ਮਿਲਦੀ ਹੈ ਜਿੱਥੇ ਤੁਸੀਂ ਆਪਣੇ ਟਾਈਮ, ਇਮੋਸ਼ਨਸ ਤੇ ਮੈਂਟਲ ਸਪੇਸ ਦੀ ਕਦਰ ਕਰਦੇ ਹੋ। ਜੋ ਗੱਲ ਤੁਹਾਨੂੰ ਠੀਕ ਨਹੀਂ ਲੱਗਦੀ, ਉੱਥੇ ਚੁੱਪ ਰਹਿਣ ਦੀ ਥਾਂ ਤੁਸੀਂ ਸ਼ਾਂਤੀ ਨਾਲ ਦੱਸ ਦਿਓ। ਜੇ ਤੁਸੀਂ ਆਪਣੀਆਂ ਹੱਦਾਂ ਬਣਾਉਂਦੇ ਹੋ ਤਾਂ ਉੱਥੇ ਲੋਕ ਤੁਹਾਡੀ ਰਿਸਪੈਕਟ ਕਰਦੇ ਆ। ਇਹ ਛੋਟੀ ਜਿਹੀ ਗੱਲ ਤੁਹਾਡੀ ਪਰਸਨੈਲਿਟੀ ਨੂੰ ਸਟਰੋਂਗ ਤੇ ਕਲੀਅਰ ਬਣਾਉਂਦੀ ਹੈ। ਨੰਬਰ ਤਿੰਨ, ਨੈਗੇਟਿਵ ਲੋਕਾਂ ਤੋਂ ਦੂਰ ਰਹੋ। ਕੁਝ ਲੋਕ ਹਮੇਸ਼ਾ ਮਾੜੀ ਗੱਲ ਹੀ ਕਰਦੇ ਆ। ਉਹ ਤੁਹਾਡੀ ਹੌਸਲਾ ਅਫਜ਼ਾਈ ਕਰਨ ਦੀ ਬਜਾਏ ਤੁਹਾਨੂੰ ਹਮੇਸ਼ਾ ਨੀਚਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਇਹੋ ਜਿਹੇ ਲੋਕਾਂ ਨਾਲ ਰਹਿ ਕੇ ਦਿਨ ਵੀ ਖਰਾਬ ਜਾਂਦਾ ਹੈ। ਇਸ ਕਰਕੇ ਆਪਦੀ ਕੰਪਨੀ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜਿਹੜਾ ਬੰਦਾ ਤੁਹਾਡੇ ਅੰਦਰੋਂ ਖੁਸ਼ੀ ਖੋਹ ਲਵੇ, ਹਮੇਸ਼ਾ ਮਾੜੀਆਂ ਗੱਲਾਂ ਹੀ ਕਰੇ, ਉਸ ਤੋਂ ਹੌਲੀ ਹੌਲੀ ਦੂਰ ਹੋ ਜਾਣਾ ਹੀ ਬਿਹਤਰ ਹੁੰਦਾ ਹੈ। ਜਿਵੇਂ ਤੁਸੀਂ ਕਿਸੇ ਦੋਸਤ ਨੂੰ ਕਹੋ ਕਿ ਮੈਂ ਕੱਲ੍ਹ ਤੋਂ ਦੌੜ ਸ਼ੁਰੂ ਕਰੂੰਗਾ ਤੇ ਉਹ ਹੱਸ ਕੇ ਕਵੇ, ਕੋਈ ਫਾਇਦਾ ਨਹੀਂ, ਦੋ ਦਿਨ ਬਾਅਦ ਛੱਡ ਦੇਣਾ। ਇਹ ਗੱਲ ਸੁਣ ਕੇ ਮਨ ਹੀ ਢਹਿ ਜਾਂਦਾ ਤੇ ਕੰਮ ਸ਼ੁਰੂ ਕਰਨ ਦਾ ਦਿਲ ਹੀ ਨਹੀਂ ਕਰਦਾ। ਇਹੀ ਦੂਜਾ ਬੰਦਾ ਕਵੇ ਕਿ ਚੱਲ ਵਧੀਆ ਗੱਲ ਹੈ, ਮੈਂ ਵੀ ਚੱਲੂੰਗਾ, ਇਹ ਗੱਲ ਸੁਣ ਕੇ ਹੀ ਹੌਸਲਾ ਹੋਰ ਵੱਧ ਜਾਂਦਾ। ਹੁਣ ਤੁਸੀਂ ਸੋਚੋ, ਤੁਸੀਂ ਕਿਹੜੇ ਬੰਦੇ ਨਾਲ ਰਹਿਣਾ ਪਸੰਦ ਕਰੋਗੇ? ਜਿਵੇਂ ਦੇ ਲੋਕਾਂ ਨਾਲ ਤੁਸੀਂ ਰਹਿੰਦੇ ਹੋ, ਉਹੀ ਤੁਹਾਡੀ ਸੋਚ ਬਣਾਉਂਦੇ ਤੇ ਤੁਸੀਂ ਵੀ ਉਵੇਂ ਦੇ ਬਣ ਜਾਂਦੇ ਹੋ। ਆਪਦੇ ਨੇੜੇ ਉਹੀ ਬੰਦੇ ਰੱਖੋ ਜਿਨ੍ਹਾਂ ਨਾਲ ਰਹਿ ਕੇ ਤੁਹਾਨੂੰ ਚੰਗਾ ਫੀਲ ਹੋਵੇ। ਜਿਹੜੇ ਲੋਕ ਹਮੇਸ਼ਾ ਤੁਹਾਡਾ ਮੂਡ ਹੀ ਖਰਾਬ ਕਰਨ, ਉਹਨਾਂ ਤੋਂ ਦੂਰ ਰਹੋ। ਨੰਬਰ ਚਾਰ, ਆਪਣੇ ਟਾਈਮ ਨੂੰ ਵੈਲਿਊ ਦਿਓ। ਤੁਹਾਡਾ ਟਾਈਮ ਸਭ ਤੋਂ ਕੀਮਤੀ ਚੀਜ਼ ਹੈ। ਪੈਸਾ ਕਮਾਇਆ ਜਾ ਸਕਦਾ ਹੈ, ਜਾਇਦਾਦ ਮਿਲ ਸਕਦੀ ਹੈ ਤੇ ਮੌਕਾ ਵੀ ਦੁਬਾਰਾ ਮਿਲ ਸਕਦਾ, ਪਰ ਟਾਈਮ ਟਾਈਮ ਕਦੇ ਵੀ ਮੁੜ ਕੇ ਨਹੀਂ ਆਉਂਦਾ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਛੋਟੀਆਂ-ਛੋਟੀਆਂ ਗੱਲਾਂ ਤੇ ਟਾਈਮ ਬਰਬਾਦ ਕਰਦੇ ਹਾਂ। ਫਾਲਤੂ ਸੋਸ਼ਲ ਮੀਡੀਆ ਸਕਰੋਲਿੰਗ, ਫਾਲਤੂ ਕਾਲਸ ਤੇ ਘੰਟਾ ਘੰਟਾ, ਦੋ ਦੋ ਘੰਟੇ ਲੱਗੇ ਰਹਿਣਾ। ਫਿਰ ਦਿਨ ਦੇ ਐਂਡ ਤੇ ਸ਼ਾਮ ਨੂੰ ਕਹਿੰਦੇ ਆ, ਅੱਜ ਵੀ ਦਿਨ ਐਵੇਂ ਟੱਪ ਗਿਆ, ਕੁਝ ਨਹੀਂ ਹੋਇਆ। ਇਸ ਲਈ ਜਿਹੜੇ ਕੰਮ ਪਹਿਲਾਂ ਜ਼ਰੂਰੀ ਨੇ, ਉਹਨਾਂ ਨੂੰ ਪਹਿਲਾਂ ਕਰੋ ਤੇ ਜਿਹੜੇ ਫਾਲਤੂ ਨੇ, ਉਹਨਾਂ ਨੂੰ ਇੱਕ ਵਾਰੀ ਛੱਡ ਦਿਓ। ਹਰ ਕੰਮ ਨੂੰ ਕਰਨ ਤੋਂ ਪਹਿਲਾਂ ਸੋਚੋ, ਪਹਿਲਾਂ ਕਿਹੜਾ ਕਰਨਾ ਤੇ ਬਾਅਦ ਚ ਕਿਹੜਾ ਕਰਨਾ। ਜੇ ਤੁਸੀਂ ਆਪਦੇ ਟਾਈਮ ਦੀ ਕਦਰ ਕਰਨੀ ਸਿੱਖ ਜਾਓਗੇ ਤਾਂ ਲੋਕ ਵੀ ਤੁਹਾਡੇ ਟਾਈਮ ਨੂੰ ਵੈਲਿਊ ਦੇਣਗੇ। ਜਿਹੜੇ ਲੋਕ ਆਪਣੇ ਟਾਈਮ ਨੂੰ ਸਹੀ ਢੰਗ ਨਾਲ ਵਰਤਦੇ ਆ, ਉਹ ਆਪਣੀ ਲਾਈਫ ਬਣਾ ਲੈਂਦੇ ਆ।
ਨੰਬਰ ਪੰਜ, ਖੁਦ ਦੀ ਪ੍ਰਸ਼ੰਸਾ ਕਰੋ। ਅਕਸਰ ਆਪਾਂ ਸੋਚਦੇ ਹਾਂ ਕਿ ਦੂਜਾ ਮੇਰੀ ਤਾਰੀਫ ਕਰੂਗਾ ਤਾਂ ਹੀ ਮੇਰੀ ਵੈਲਿਊ ਵਧੂਗੀ, ਪਰ ਸੱਚ ਇਹ ਹੈ ਕਿ ਜੇ ਤੁਸੀਂ ਆਪਣੇ ਆਪ ਦੀ ਕਦਰ ਨਹੀਂ ਕਰਦੇ ਤਾਂ ਦੂਜਾ ਵੀ ਤੁਹਾਡੀ ਰਿਸਪੈਕਟ ਕਿਉਂ ਹੀ ਕਰੂਗਾ? ਖੁਦ ਦੀ ਪ੍ਰਸ਼ੰਸਾ ਕਰਨ ਦਾ ਮਤਲਬ ਇਹ ਨਹੀਂ ਕਿ ਤੁਸੀਂ ਘਮੰਡ ਜਾਂ ਦਿਖਾਵਾ ਕਰੋ। ਇਹਦਾ ਮਤਲਬ ਇਹ ਹੈ ਕਿ ਤੁਸੀਂ ਆਪਣੇ ਛੋਟੇ-ਛੋਟੇ ਅਚੀਵਮੈਂਟਸ ਨੂੰ ਮਨਾਓ, ਆਪਣੀਆਂ ਕੋਸ਼ਿਸ਼ਾਂ ਦੀ ਕਦਰ ਕਰੋ। ਜਿਵੇਂ ਤੁਸੀਂ ਆਪਣੇ ਪੱਕੇ ਦੋਸਤ ਦੀ ਸਕਸੈਸ ਤੇ ਸੈਲੀਬ੍ਰੇਟ ਕਰਦੇ ਹੋ, ਉਵੇਂ ਤੁਸੀਂ ਆਪਣੇ ਆਪ ਨੂੰ ਸੈਲੀਬ੍ਰੇਟ ਕਰੋ। ਜਦੋਂ ਤੁਸੀਂ ਖੁਦ ਦੀ ਤਾਰੀਫ ਕਰਨਾ ਸਿੱਖ ਲੈਂਦੇ ਹੋ ਤਾਂ ਤੁਹਾਡਾ ਕੌਨਫੀਡੈਂਸ ਹੋਰ ਵੱਧਦਾ ਤੇ ਤੁਸੀਂ ਦੂਜਿਆਂ ਦੀ ਤਾਰੀਫ ਤੇ ਡਿਪੈਂਡ ਨਹੀਂ ਰਹਿੰਦੇ। ਹਰ ਰੋਜ਼ ਆਪਣੇ ਆਪ ਨੂੰ ਇੱਕ ਦੋ ਮਿੰਟ ਦੱਸੋ, ਅੱਜ ਮੈਂ ਆਹ ਕੀਤਾ, ਅੱਜ ਮੈਂ ਆਹ ਸਿੱਖਿਆ, ਮੈਂ ਆਪਦੀ ਕੋਸ਼ਿਸ਼ ਕੀਤੀ। ਇਹ ਛੋਟੀ ਜਿਹੀ ਆਦਤ ਤੁਹਾਡੇ ਮਨ ਨੂੰ ਹੋਰ ਸਟਰੋਂਗ ਤੇ ਪੋਜ਼ਿਟਿਵ ਬਣਾਉਂਦੀ ਹੈ।